ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਦੇ ਮੁਆਫੀ ਦਿੱਤਾ ਸੁਖਵੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਗੁਰ ਕੀਤਾ ਆਪਣੇ ਹੈਸਤੇ ਤਖਤ ਸੈਦਾਨਾ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇਵਾਲੇ ਝੂਠੇ ਸਾਲ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਵਿੱਚ ਮੁੱਖ ਮੰਤਰੀ ਸਨ ਉਹ ਵੀ ਹਾਜ਼ਰ ਸਨ ਸੇਕੀ ਸਰਬਾਰ ਨੇ ਔਰ ਸੰਗਠਨ ਵਗਦੇ ਉਤੇ ਸਿੰਘ ਸਰਬਾਰ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਖਰੇ ਫਾਰਮ ਦਾ ਜਿਹੜਾ ਐਵਾਰਡ ਦਿੱਤਾ ਸੀ ਉਹਨੂੰ ਮਨਸੂਖ ਕੀਤਾ ਜਾਂਦਾ ਹੈ ਭਾ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੀਕਰਨ ਹੈ ਉਹ ਤਸੱਲੀ ਬਖਸ਼ ਨਹੀਂ ਹਾਲ ਕਿ ਉਹ ਤਾਂ ਰਹੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿ ਵਿੱਚ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ ਵਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੂਠੇ ਸੌਦੇ ਸਾਹ ਦੇ ਜੋ ਪੱਤਰਕ ਹੈ ਉਹ ਸਾਕ ਦੇ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੀ ਜਨਤਾ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲਿਆਂ ਨੂੰ मुआफी भी फैसला कल बारह बजे तक साबका जी अकाल तख्त साहब गया गुरबचन दिखाई होमेटी वालों सारे सहूलत वापस लिया जाने गुरमुख सिंह जो श्री अकाल तख्त साहब के हंड ग्रंथी लाए हुए ने उन्होंने तब्दीली तख्त साहब तो ਅੰਮ੍ਰਿਤਸਰ ਸਰ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਵੀ ਤਰ੍ਹਾਂ ਤੇਲਛ ਹੋ ਕੇ ਪੰਥ ਪਵਾਸੋਂ ਮਵਾਫੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵਿਰੋਧ ਪਾਈ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੱਡੀ ਰਕਮ ਦੇ ਇਸ਼ਤਿਹਾਰ ਸਭ ਤੋਂ ਵੱਡੇ ਝੂਠੇ ਸੌਦੇ ਵਾਲੇ ਸਾਥੀ ਬਵਾਸੀ ਨਾਪੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਗੁਰਦੁਆਰੋਂ ਪੀਤੀ ਕੇ ਗੁਰਦੁਆਰਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਛਿਆਰੀ ਪੈਸਾ ਹੈ ਉਹ ਸਰੋਪੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਡੀਪੀਸੀ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਏ ਕਰਨਗੇ ਹਰ ਕੋ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਵੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਕਾ ਹੀਰਾ ਸਿੰਘ ਦਰਜੀਤ ਸਿੰਘ ਗੁਲਜਾਰ ਸਿੰਘ ਤੇ ਪਰਵਿੰਦਰ ਸਿੰਘ ਢੁੰਡਕ ਇੱਕ ਹੁਕਮਨਾਮਾ ਸ਼੍ਰੀ ਕਾਲਪਤਖ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕਾਰੇ ਵਰਕਰ 125000 ਬੋਟੇ ਲਾਗੇ ਔਰ ਉਹਨਾਂ ਬੋਟਿਆਂ ਦੇ ਪਾਲਣਾ ਵੀ ਕਰਨਗੇ